ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਲੈ ਕੇ ਆਏ ਆਪਾਂ ਤੁਹਾਡੇ ਲਈ ਕਾਟਨ ਦੇ ਵਿਦਆਊਟ ਦੁਪੱਟਾ ਸੂਟ ਹੋਣਗੇ, ਸ਼ੰਕਰ ਬ੍ਰਾਂਡ ਦੇ ਸੂਟ ਹੋਣਗੇ। ਸਮਰ ਲਈ ਬਹੁਤ ਜ਼ਿਆਦਾ ਬੈਸਟ ਕਲੈਕਸ਼ਨ ਹੈਗੀ, ਕਿਉਂਕਿ ਆਪਾਂ ਈਕੇ ਟੈਕਸ ਸਮਰ ਸ਼ੰਕਰ ਬ੍ਰਾਂਡ ਲਾਸਟ ਈਅਰ ਵੀ ਬਹੁਤ ਜ਼ਿਆਦਾ ਸੂਟ ਨੇ ਜਿਹੜੇ ਆਪਣੇ ਸੇਲ ਹੋਏ ਸੀਗੇ। ਬਹੁਤ ਵਧੀਆ ਇਹਨਾਂ ਦਾ ਰਿਸਪੌਂਸ ਆਉਂਦਾ, ਕੋਈ ਕਲਰ ਕੰਪਲੇਂਟ ਨਹੀਂ ਹੈਗੀ, ਕਿਸੇ ਪ੍ਰਕਾਰ ਦੀ ਕੋਈ 1% ਦੀ ਕੰਪਲੇਂਟ ਨਹੀਂ ਹੈਗੀ ਇਹਨਾਂ ਦੀ। ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ ਇਹ। ਬਾਕੀ ਆਪਾਂ ਤੁਹਾਨੂੰ ਕਨਫਰਮ ਕਰ ਦਿੰਦੇ ਹਾਂ ਵੀ ਜਿਹੜਾ ਪੇਮੈਂਟ ਦਾ ਮੈਥਡ ਹੈਗਾ ਆਪਣਾ ਆਨਲਾਈਨ ਰਹਿਣ ਵਾਲਾ। ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਤੁਸੀਂ ਆਨਲਾਈਨ ਪੇਮੈਂਟ ਕਰਕੇ ਆਪਣਾ ਆਰਡਰ ਡਨ ਕਰ ਸਕਦੇ ਹੋ ਤੇ ਆਪਣਾ ਸੂਟ ਘਰ ਤੱਕ ਮੰਗਵਾ ਸਕਦੇ ਹੋ। ਤੁਸੀਂ ਕਿਸੇ ਵੀ ਪ੍ਰਕਾਰ ਦਾ ਸਾਡੇ ਤੋਂ ਬੁਟੀਕ ਪੀਸ ਤਿਆਰ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਕਿਸੇ ਪ੍ਰਕਾਰ ਦੀ ਸਾਡੇ ਤੋਂ ਸਟਿਚਿੰਗ ਲੈਣੀ ਆ, ਉਹ ਵੀ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਬਾਕੀ ਇੱਕ ਗੱਲ ਆਪਾਂ ਭੈਣਾਂ ਨਾਲ ਹੋਰ ਕਨਫਰਮ ਕਰਨੀ ਚਾਹੁੰਦੇ ਆਂਗੇ, ਪਲੀਜ਼ ਜਿਹੜੀਆਂ ਭੈਣਾਂ ਨੂੰ ਆਪਣੇ ਤੇ ਯਕੀਨ ਹੁੰਦਾ, ਆਪਣਾ ਪੇਮੈਂਟ ਦਾ ਮੈਥਡ ਆਨਲਾਈਨ ਆਗਾ, ਉਹ ਆਪਾਂ ਹਰ ਵੀਡੀਓ 'ਚ ਅਨਾਉਂਸ ਕਰਦੇ ਹੀ ਹੁੰਦੇ ਆਂਗੇ, ਪਹਿਲਾਂ ਹੀ ਦੱਸ ਦਿੰਦੇ ਹਾਂ ਵੀਡੀਓ ਦੇ ਸਟਾਰਟਿੰਗ 'ਚ ਹੀ ਵੀ ਆਪਣਾ ਜਿਹੜਾ ਪੇਮੈਂਟ ਦਾ ਮੈਥਡ ਹੈਗਾ ਉਹ ਆਨਲਾਈਨ ਆ। ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ ਹੈਗੇ। ਕੋਈ ਵੀ ਭੈਣ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਆ ਕਰੋ। ਦੂਸਰੇ ਨੰਬਰ ਤੇ ਕਈ ਭੈਣਾਂ ਚਲੋ ਪੁੱਛ ਕੇ ਹਟ ਜਾਂਦੀਆਂ ਨੇ ਵੀ ਤੁਹਾਡੀ ਕੈਸ਼ ਔਨ ਡਿਲੀਵਰੀ ਹੈਗੀ ਆ ਕਿ ਨਹੀਂ ਹੈਗੀ ਆ। ਦੂਜੇ ਨੰਬਰ ਤੇ ਗੱਲ ਆ ਜਾਂਦੀ ਹੈ ਯਕੀਨ ਦੀ। ਦੇਖੋ ਜੀ, ਜੇ ਤੁਹਾਨੂੰ ਸਾਡੇ ਤੇ ਯਕੀਨ ਹੈਗਾ, ਤੁਸੀਂ ਸੁਣ ਰਹੇ ਹੋ ਵੀ ਆਪਣਾ ਪੇਮੈਂਟ ਦਾ ਮੈਥਡ ਹੈਗਾ ਆਨਲਾਈਨ, ਤੁਸੀਂ ਪਲੀਜ਼ ਤਾਂ ਹੀ ਸਾਨੂੰ ਫੋਨ ਕਰਿਆ ਕਰੋ, ਟਾਈਮ ਵੇਸਟ ਲਈ ਫੋਨ ਨਾ ਕਰਿਆ ਕਰੋ। ਕਿਉਂਕਿ ਇੱਕ ਤਾਂ ਤੁਹਾਨੂੰ ਸਾਡੇ ਤੇ ਯਕੀਨ ਨਹੀਂ ਹੈਗਾ, ਤੁਸੀਂ ਪਹਿਲਾਂ ਕਹਿੰਦੇ ਹੋ ਅਸੀਂ ਤੁਹਾਨੂੰ ਪਹਿਲਾਂ ਪੇਮੈਂਟ ਨਹੀਂ ਪਾਉਣੀ। ਦੇਖੋ ਜੀ, ਤੁਸੀਂ ਸੂਟ ਲੈਣਾ 500 ਦਾ, 1000 ਦਾ, ਆਪਾਂ ਪੇਮੈਂਟ ਲੈ ਕੇ ਤੁਹਾਡੀ ਕਿਤੇ ਨਹੀਂ ਜਾਵਾਂਗੇ, ਕਿਉਂਕਿ ਜਿਹੜੇ ਬਾਹਰਲੇ ਕਸਟਮਰ ਨੇ ਉਹਨਾਂ ਦੀ ਆਪਾਂ ਨੂੰ ਹਜ਼ਾਰਾਂ 'ਚ ਪੇਮੈਂਟ ਆਉਂਦੀ ਹੈ, ਤੁਸੀਂ ਸੌਆਂ 'ਚ ਕਰਨੀ ਹੁੰਦੀ। ਆਪਾਂ 100 ਲੈ ਕੇ ਕਿੱਥੇ ਜਾਣਾ, 500 1000 ਤੁਸੀਂ ਪਾ ਦੋਗੇ, ਆਪਾਂ ਉਹ ਲੈ ਕੇ ਕਿੱਥੇ ਜਾਣਾਗਾ। ਕਿਉਂਕਿ ਜਦੋਂ ਆਪਾਂ ਨੂੰ ਬਾਹਰਲਾ ਕਸਟਮਰ ਇੰਨੀ ਜ਼ਿਆਦਾ ਜ਼ਿਆਦਾ ਪੇਮੈਂਟ ਕਰਦਾ ਗਾ, 20,000 30,000, ਜਦੋਂ ਆਪਾਂ ਉਹਨਾਂ ਦੀ ਪੇਮੈਂਟ ਨਹੀਂ ਕਿਤੇ ਲੈ ਕੇ ਜਾਂਦੇ, ਇਸ ਲਈ ਟਰਸਟ ਕਰਨਾ ਜ਼ਰੂਰੀ ਹੈਗਾ। ਜੇ ਤੁਸੀਂ ਸਾਡੇ 'ਤੇ ਯਕੀਨ ਕਰੋਗੇ ਤਾਂ ਹੀ ਤੁਸੀਂ ਸਾਡੇ ਨਾਲ ਜੁੜ ਸਕੋਗੇ। ਭੈਣਾਂ ਨੂੰ ਆਪਣੀ ਰਿਕੁਐਸਟ ਹੀ ਆ, ਪਲੀਜ਼ ਜੇ ਯਕੀਨ ਹੁੰਦਾ ਤਾਂ ਹੀ ਤੁਸੀਂ ਮੈਨੂੰ ਅੱਗੇ ਮੈਸੇਜ ਕਰਿਆ ਕਰੋ, ਨਹੀਂ ਆਪਣੀ ਰਿਕੁਐਸਟ ਆ ਵੀ ਮੈਸੇਜ ਨਾ ਕਰਿਆ ਕਰੋ, ਕਿਉਂਕਿ ਤੁਸੀਂ ਸੁਣ ਹੀ ਲੈਂਦੇ ਹੋ ਵੀ ਆਪਣੇ ਆਨਲਾਈਨ ਪੇਮੈਂਟ ਦਾ ਮੈਥਡ ਆ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ ਹੈਗੇ। ਇਹ ਆਪਾਂ ਤੁਹਾਨੂੰ ਕਨਫਰਮ ਕਰਨੀ ਚਾਹੁੰਦੇ ਸੀਗੇ। ਜੇ ਯਕੀਨ ਆ ਤਾਂ ਤੁਸੀਂ ਮੈਸੇਜ ਕਰੋ, ਨਹੀਂ ਜੇ ਨਹੀਂ ਯਕੀਨ ਹੈਗਾ ਤਾਂ ਨਹੀਂ ਨਾ ਮੈਸੇਜ ਕਰੋ। ਚਲੋ ਜੀ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਸੂਟਾਂ ਦੀ ਡਿਜ਼ਾਈਨਿੰਗ ਪ੍ਰਿੰਟਿੰਗ ਹੋਊਗੀ ਜਿਹੜੀ ਬਹੁਤ ਜ਼ਿਆਦਾ ਸੋਹਣੀ ਹੋਊਗੀ। ਸੇਮ ਰਹਿਣ ਵਾਲੇ ਨੇ। ਡਿਜ਼ਾਈਨਿੰਗ ਹੈਗੀ ਜਿਹੜੀ ਪੰਜਾਂ ਸੂਟਾਂ ਦੀ ਅਲੱਗ-ਅਲੱਗ ਹੋਊਗੀ। ਆਪਾਂ ਤੁਹਾਨੂੰ ਕੱਲੀ ਕੱਲੀ ਸ਼ੋਅ ਕਰਾਉਂਦੇ ਆ। ਬੇਸ ਆ ਜਿਹੜਾ ਇਹਨਾਂ ਦਾ ਵਿੱਚ ਆਫ ਵਾਈਟ ਹੀ ਰਹਿਣ ਵਾਲਾ। ਡਿਜ਼ਾਈਨਿੰਗ ਤੁਹਾਨੂੰ ਅਲੱਗ-ਅਲੱਗ ਮਿਲਣੀ ਆ। ਪਹਿਲੀ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋਗੇ ਤੁਸੀਂ, ਆਹ ਵਾਲੀ ਡਿਜ਼ਾਈਨਿੰਗ ਹੈਗੀ ਪਹਿਲੀ। ਸਾਰੀ ਤੁਹਾਨੂੰ ਕੰਨੀ ਮਿਲਣੀ ਹੈਗੀ। ਓਰੀਜਨਲ ਸੂਟ ਹੋਊਗਾ ਸ਼ੰਕਰ ਦਾ, ਕਾਟਨ ਹੋਊਗੀ 100%, ਮੈਕਸ 1% ਵੀ ਨਹੀਂ ਹੈਗਾ ਇਹਦੇ ਵਿੱਚ।
ਜੇ ਜਿੱਦਾਂ ਦਾ ਸਟੱਫ ਹੋਊਗਾ ਆਪਾਂ ਕਹਿ ਕੇ ਦੇਵਾਂਗੇ, ਜੇ ਮਿਕਸ ਹੋਊ ਆਪਾਂ ਵੀਡੀਓ ਦੇ ਵਿੱਚ ਬੋਲਾਂਗੇ ਵੀ ਇਹ ਮਿਕਸ ਆ, ਜੇ ਪਿਓਰ ਕਾਟਨ ਹੋਊ ਉਹ ਵੀ ਆਪਾਂ ਵੀਡੀਓ ਦੇ ਵਿੱਚ ਬੋਲਾਂਗੇ ਵੀ ਪਿਓਰ ਕਾਟਨ ਆ, ਕਿਉਂਕਿ ਆਪਾਂ ਧੋਖੇ 'ਚ ਰੱਖ ਕੇ ਕਿਸੇ ਦੀ 1% ਵੀ ਪੇਮੈਂਟ ਨਹੀਂ ਪਵਾਵਾਂਗੇ, 1 ਰੁਪਈਆ ਵੀ। ਜਿੱਦਾਂ ਦਾ ਸਟੱਫ ਹੋਊ ਆਪਾਂ ਸਾਰਾ ਦੱਸਾਂਗੇ ਨਾਲ ਦੀ ਨਾਲ। ਇਹ ਪਹਿਲੀ ਡਿਜ਼ਾਈਨਿੰਗ ਆ। ਅਗਲਾ ਕਲਰ ਆ ਗਿਆ, ਬੇਸ ਆ ਜਿਹੜਾ ਇਹਦਾ ਆਫ ਵਾਈਟ ਹੀ ਰਹਿਣ ਵਾਲਾ, ਡਿਜ਼ਾਈਨਿੰਗ ਇਹਦੀ ਆਹ ਵਾਲੀ ਆ ਗਈ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ ਗਈ। ਆਫ ਵਾਈਟ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੋਈ ਹੈ ਇਹਦੀ। ਆਫ ਵਾਈਟ, ਗ੍ਰੇ, ਰੈੱਡ, ਅਲੱਗ-ਅਲੱਗ ਤਰ੍ਹਾਂ ਦੇ ਕਲਰ ਕੰਬੀਨੇਸ਼ਨ ਨੇ ਇਹਨਾਂ ਦੇ ਸੂਟਾਂ ਦੀ ਡਿਜ਼ਾਈਨਿੰਗ ਹੈ ਜਿਹੜੀ ਆ ਰਹੀ ਆ। ਤੀਜਾ ਡਿਜ਼ਾਈਨਿੰਗ ਆ ਗਿਆ ਆਪਣੇ ਕੋਲੇ ਲਾਈਨਾਂ ਵਾਲਾ, ਚੈੱਕ ਕਰ ਸਕਦੇ ਹੋ। ਸਾਰੇ ਸੰਕਰ ਪ੍ਰਿੰਟ ਦੇ ਸੂਟ ਨੇ। 500 ਇਹਨਾਂ ਦਾ ਰੇਟ ਰਹਿਣ ਵਾਲਾ ਗਾ, ਸ਼ਿਪਿੰਗ ਚਾਰਜ ਐਕਸਟਰਾ ਹੋਣਗੇ। ਜੇ ਤੁਸੀਂ ਦੋ ਸੂਟ ਬਾਏ ਕਰਦੇ ਹੋ ਤਾਂ ਤੁਹਾਡੇ 50 ਰੁਪਏ ਪੈਣਗੇ ਸ਼ਿਪਿੰਗ ਚਾਰਜ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਸੋਹਣੀ ਆ। ਇਹ ਸੀ ਆਪਣੇ ਕੋਲੇ ਤੀਜਾ ਕਲਰ ਇਹਦੇ ਵਿੱਚ। ਚੌਥਾ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਪ੍ਰਿੰਟਿੰਗ 'ਚ ਆਹ ਵਾਲਾ, ਪੱਤਿਆਂ ਦੀ ਤਰ੍ਹਾਂ, ਕੰਪਿਊਟਰ ਪ੍ਰਿੰਟ ਦੀ ਤਰ੍ਹਾਂ ਬਣਿਆ ਹੋਇਆਗਾ ਇਹ। ਇਹ ਸੀ ਇਹਦੇ ਵਿੱਚ ਆਪਣੇ ਕੋਲੇ ਅਲੱਗ-ਅਲੱਗ ਕਲਰ, ਦੋ ਕਲਰ ਆ ਸੀਗੇ ਡਿਜ਼ਾਈਨ। ਬੇਸ ਇਹਨਾਂ ਦਾ ਸੇਮ ਰਹਿਣ ਵਾਲਾ, ਆਫ ਵਾਈਟ ਤੇ ਡਿਜ਼ਾਈਨਿੰਗ ਬਣਾਈ ਹੋਈ ਹੈਗੀ ਇਹਨਾਂ ਦੀ, ਸਕਿਨ ਜੇ ਤੇ ਆਪਾਂ ਕਹਿ ਸਕਦੇ ਹਾਂ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇੱਕ, ਇੱਕ ਡਿਜ਼ਾਈਨਿੰਗ ਆਹ ਵਾਲੀ ਆ ਗਈ ਇਹਦੇ ਵਿੱਚ ਤੇ ਇੱਕ ਡਿਜ਼ਾਈਨਿੰਗ ਇਹਦੇ ਵਿੱਚ ਆਹ ਵਾਲੀ ਆ ਗਈ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਆ, ਪੰਜ ਸੂਟ ਦਿਖਾਏ ਨੇ, ਡਿਜ਼ਾਈਨ ਅਲੱਗ-ਅਲੱਗ ਦਿਖਾਏ ਨੇ, ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋਗੇ। ਅਗਲੀ ਜਿਹੜੀ ਡਿਜ਼ਾਈਨ ਦਿਖਾਵਾਂਗੇ ਆਪਾਂ ਤੁਹਾਨੂੰ ਇਹ ਦਿਖਾਵਾਂਗੇ ਵੱਡੇ ਫਲਾਵਰ ਤੇ। ਇਹ ਵੀ ਸੰਕਰ ਬ੍ਰਾਂਡ ਦੇ ਸੂਟ ਨੇ, ਬਿਲਕੁਲ ਓਰੀਜਨਲ ਕਾਟਨ ਹੋਊਗੀ, ਮਿਕਸ ਬਿਲਕੁਲ ਨਹੀਂ ਹੋਣੀ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਪਰਪਲ ਜਿਹਾ ਕਲਰ ਆ ਗਿਆ ਇਹ ਵਾਲਾ। ਜਿਹੜਾ ਅਗਲਾ ਕਲਰ ਆਇਆ ਇਹਦਾ ਉਹ ਆ ਗਿਆ ਬਲੈਕ, ਬਲੈਕ ਬੇਸ ਤੇ ਆ ਗਿਆ। ਫਲਾਵਰ ਤੁਸੀਂ ਚੈੱਕ ਕਰ ਸਕਦੇ ਹੋ। ਅਗਲੇ ਸੂਟ ਦਾ ਜਿਹੜਾ ਬੇਸ ਹੈਗਾ ਉਹ ਰਹਿਣ ਵਾਲਾ ਗਾ ਬੋਟਲ ਗ੍ਰੀਨ। ਇਹਨਾਂ ਦਾ ਸੂਟਾਂ ਦਾ ਰੇਟ ਆ ਜਿਹੜਾ 500 ਰੁਪਈਆ ਰਹਿਣ ਵਾਲਾ ਗਾ। ਅਗਲਾ ਆ ਗਿਆ ਆਪਣੇ ਕੋਲੇ ਨੇਵੀ ਬਲੂ। ਇਹ ਆਪਣੇ ਕੋਲੇ ਚਾਰ ਕਲਰ ਨੇ, navy blue, bottle green, off white, black ਆ ਗਿਆ ਸੌਰੀ, ਤੇ ਪਰਪਲ ਆ ਗਿਆ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਨੈਕਸਟ ਜਿਹੜੇ ਆਪਾਂ ਤੁਹਾਨੂੰ ਦਿਖਾਵਾਂਗੇ, ਦੁਪੱਟੇ ਦਿਖਾਵਾਂਗੇ।
ਪਾਕਿਸਤਾਨੀ ਦੁਪੱਟੇ ਹੋਣਗੇ ਇਹ ਵਾਲੇ। ਇਹ ਬਲੈਕ ਦੁਪੱਟਾ ਗਾ। ਇਹਨਾਂ ਦਾ ਦੁਪੱਟਿਆਂ ਦਾ ਜਿਹੜਾ ਰੇਟ ਆ 200 ਰਹਿਣ ਵਾਲਾ ਗਾ, 200 ਰੁਪਏ ਦਾ ਦੁਪੱਟਾ ਗਾ। ਬਲੈਕ ਦਾ ਚੈੱਕ ਕਰ ਸਕਦੇ ਹੋ ਤੁਸੀਂ। ਇਹ ਸੀ ਆਪਣੇ ਕੋਲੇ ਫਸਟ ਡਿਜ਼ਾਈਨਿੰਗ ਇਹਦੀ। ਦੂਜੀ ਡਿਜ਼ਾਈਨਿੰਗ ਇਹਦੀ ਸੇਮ ਹੀ ਆਂਗੀ। ਵੀਡੀਓ ਦੇ ਨਾਲ ਹੁਣ ਆਪਾਂ ਦੁਪੱਟੇ ਰੋਜ਼ ਲਗਾਇਆ ਕਰਾਂਗੇ, ਕਿਉਂਕਿ ਦੁਪੱਟੇ ਆਪਣੇ ਕੋਲੇ ਬਹੁਤ ਜ਼ਿਆਦਾ ਆ ਚੁੱਕੇ ਨੇ। ਇਹਨਾਂ ਦੇ ਵਿੱਚੋਂ ਤੁਸੀਂ ਦੁਪੱਟਾ ਕੋਈ ਨਾਲ ਮੰਗਵਾਉਣਾ ਤਾਂ ਮੰਗਵਾ ਸਕਦੇ ਹੋਗੇ। ਅਗਲੀ ਡਿਜ਼ਾਈਨਿੰਗ ਆ ਗਈ ਆਹ ਵਾਲੀ। 2.25 ਮੀਟਰ ਦਾ ਇਹ ਦੁਪੱਟਾ ਰਹਿਣ ਵਾਲਾ ਗਾ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਸਟੱਫ ਆ ਜਿਹੜਾ ਬਹੁਤ ਜ਼ਿਆਦਾ ਵਧੀਆ, ਪਾਕਿਸਤਾਨੀ ਦੁਪੱਟਾ ਗਾ। ਅਗਲੀ ਇੱਕ ਇਹਦੇ ਵਿੱਚ ਆਹ ਵਾਲੀ ਡਿਜ਼ਾਈਨਿੰਗ ਆ ਗਈ। ਦੋ ਦੋ ਕਲਰਾਂ ਦੇ ਸੇਮ। ਇਹ ਸੀ ਅੱਜ ਵਾਲੀ ਆਪਣੀ ਵੀਡੀਓ। ਸੂਟ ਦਿਖਾਏ ਨੇ ਆਪਾਂ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨਾਂ ਦੇ ਵਿੱਚ, ਦੁਪੱਟੇ ਦਿਖਾਏ ਨੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲੈਕਸ਼ਨ ਪਸੰਦ ਆ, ਤੁਸੀਂ ਲੈਣਾ ਚਾਹੁੰਦੇ ਹੋ ਤਾਂ ਆਪਣਾ ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਪਲੀਜ਼ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।